ਤਰਨਤਾਰਨ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੌਰਾਨ ਹੰਗਾਮਾ ਹੋ ਗਿਆ। ਐਕਸਪ੍ਰੈਸ ਹਾਈਵੇ ਦੇ ਲਈ ਜ਼ਮੀਨ ਐਕਵਾਇਰ ਕਰਨ ਪਹੁੰਚੀ ਸੀ ਪੁਲਿਸ ਅਤੇ ਪ੍ਰਸ਼ਾਸਨ। ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋ ਗਏ। ਦਰਅਸਲ ਭਾਰਤਮਾਲਾ ਪ੍ਰੋਜੈਕਟ ਹੈ ਜਿਸ ਨੂੰ ਲੈ ਕੇ ਲਗਾਤਾਰ ਵਿਵਾਦ ਚੱਲ ਰਿਹਾ ਹੈ। ਕਿਸਾਨ ਵਿਰੋਧ ਕਰ ਰਹੇ ਨੇ ਕਿ ਸਾਨੂੰ ਯੋਗ ਮੁਆਵਜ਼ਾ ਨਹੀਂ ਮਿਲ ਰਿਹਾ। ਇੱਕ ਵਾਰ ਫੇਰ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ ਤੇ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਵੱਡੀ ਖਬਰ ਤਰਨਤਾਰਨ ਤੋਂ, ਜਿੱਥੇ ਜ਼ਮੀਨ ਐਕਵਾਇਰ ਕਰਨ ਦੇ ਦੌਰਾਨ ਹੰਗਾਮਾ ਹੋ ਗਿਆ। ਭਾਰਤਮਾਲਾ ਪ੍ਰੋਜੈਕਟ ਜਿਸ ਦੇ ਤਹਿਤ ਇਹ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਸੀ ਤੇ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਸੀ ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਪੁਲਿਸ ਅਤੇ ਕਿਸਾਨ ਇੱਕ ਵਾਰ ਫੇਰ ਆਹਮੋ ਸਾਹਮਣੇ ਹੋਏ ਨੇ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਇਹ ਜ਼ਮੀਨ ਐਕਵਾਇਰ ਕਰਨ ਲਈ ਪੁਲਿਸ ਦੀਆਂ ਟੀਮਾਂ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਸੀ। ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਵੀ ਪਹੁੰਚੇ ਨੇ। ਕਿਸਾਨਾਂ ਦੀਆਂ ਜ਼ਮੀਨਾਂ ਤੇ ਕਿਹਾ ਗਿਆ ਹੈ ਕਿ ਧੱਕੇ ਨਾਲ ਕਬਜ਼ੇ ਕੀਤੇ ਜਾ ਰਹੇ ਨੇ, ਯੋਗ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਤਰਨਤਾਰਨ ਦਾ ਵਿਧਾਨ ਸਭਾ ਹਲਕਾ khadoor Sahib ਹੈ, ਉਸ ਦੇ ਕਈ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਇਸ ਐਕਸਪ੍ਰੈਸ ਹਾਈਵੇ ਦੇ ਲਈ ਅਕਵਾਇਰ ਕੀਤੀ ਜਾਣੀ ਹੈ, ਪਰ ਲਗਾਤਾਰ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ।
ਆਹ ਪਿੰਡ ਢੇਰ ਮਹਾਂਪੁਰਖਾਂ ਵਿਖੇ ਅੱਜ ਜਬਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਪੰਜਾਬ ਸਰਕਾਰ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਦੋਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਤੇ ਜਿਹੜੀ ਸਾਡੀ ਪੁਲਿਸ ਪ੍ਰਸ਼ਾਸਨ ਆ, ਉਹ ਅੱਜ ਸਰਕਾਰ ਦਾ ਪੱਖ ਲੈ ਕੇ ਤੇ ਜਿਹੜੇ ਗਰੀਬ ਕਿਸਾਨ ਆ, ਉਹਨਾਂ ਦੀਆਂ ਫਸਲਾਂ ਵਾਹ ਰਹੀ ਹੈ, ਧੜਾ ਧੜ ਉਹਨਾਂ ਦੇ ਕਬਜ਼ੇ ਕਰ ਰਹੀ ਆ।
ਤਾਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਪੰਜਾਬ ਦੇ ਵਿੱਚ ਕਈ ਥਾਵਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਕਿ ਕਿਸਾਨ ਕਹਿ ਰਹੇ ਨੇ ਕਿ ਯੋਗ ਮੁਆਵਜ਼ਾ ਸਾਨੂੰ ਨਹੀਂ ਮਿਲ ਰਿਹਾ, ਪਰ ਦੂਜੇ ਪਾਸੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮੁਆਵਜ਼ਾ ਦੇ ਦਿੱਤਾ ਗਿਆ। ਸਿਧਾਰਥ ਅਰੋੜਾ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਸਿਧਾਰਥ, ਪੂਰੀ ਅਪਡੇਟ ਸਮਝਣਾ ਚਾਹੁੰਦੇ ਹਾਂ, ਆਖਿਰ ਕੀ ਕੁਝ ਹੋਇਆ ਇੱਥੇ, ਕਿਸਾਨ ਕਿਹੜੀ ਗੱਲੋਂ ਵਿਰੋਧ ਕਰ ਰਹੇ ਨੇ, ਉਹਨਾਂ ਦਾ ਕਹਿਣਾ ਕੀ ਹੈ, ਪੁਲਿਸ ਅਤੇ ਪ੍ਰਸ਼ਾਸਨ ਕੀ ਕਹਿ ਰਿਹਾ ਹੈ ਤੇ ਕਿੰਨੀ ਜ਼ਮੀਨ ਅਕਵਾਇਰ ਕਰਨ ਦਾ ਇਹ ਮਾਮਲਾ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ khadoor Sahib ਏਰੀਏ ਦੇ ਵਿੱਚ ਇਹ ਜ਼ਮੀਨ ਐਕਵਾਇਰ ਕਰਨਾ ਮਾਮਲਾ ਹੈ ਤੇ ਐਕਸਪ੍ਰੈਸ ਹਾਈਵੇ ਨੂੰ ਬਣਨ ਨੂੰ ਲੈ ਕੇ ਜਿਹੜੀ ਸੀ ਜ਼ਮੀਨ ਐਕਵਾਇਰ ਹੋਣੀ ਸੀ। ਲਗਾਤਾਰ ਇਸ ਤੋਂ ਪਹਿਲਾਂ ਵੀ ਪ੍ਰਸ਼ਾਸਨ ਜਿਹੜਾ ਕਈ ਜਗ੍ਹਾ ਤੇ ਜਿਹੜਾ ਕਬਜ਼ੇ ਲੈ ਚੁੱਕਿਆ ਅਤੇ ਉੱਨੀ ਕਿਲੋਮੀਟਰ ਦਾ ਏਰੀਆ ਜਿਸ ਦੀ ਇਹ ਜ਼ਮੀਨ ਐਕਵਾਇਰ ਹੋਣੀ ਆ, ਉਸ ਨੂੰ ਲੈ ਕੇ ਤਰਨਤਾਰਨ ਦੇ ਜਿਹੜਾ khadoor Sahib ਏਰੀਏ ਦੇ ਵਿੱਚ ਕਈ ਵਾਰ ਲੈਟਰਾਂ ਵੀ ਜਾਰੀਆਂ ਹੋਈਆਂ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਦੀ ਜ਼ਮੀਨ ਜਿਹੜੀ ਹੈ ਕਿਸੇ ਨਾ ਕਿਸੇ ਤਰੀਕੇ, ਕਿਉਂਕਿ ਕਈ ਪੇਮੈਂਟਾਂ ਵੀ ਹੋ ਚੁੱਕੀਆਂ ਨੇ ਤੇ ਅਕਵਾਇਰ ਕੀਤੀ ਜਾਵੇ, ਲੇਕਿਨ ਜ਼ਮੀਨ ਜਿਹੜੀ ਸੀ ਅਕਵਾਇਰ ਜਦੋਂ ਹੋਣ ਲੱਗਦੀ ਸੀ ਕਿਤੇ ਨਾ ਕਿਤੇ ਕੋਈ ਪ੍ਰੋਟੈਸਟ ਜਿਹੜਾ ਸੀ ਸ਼ੁਰੂ ਹੋ ਜਾਂਦਾ ਸੀ। ਇਸੇ ਤਰੀਕੇ ਨਾਲ ਅੱਜ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ। ਸਵੇਰੇ ਤੜਕੇ ਜਿਹੜੀ ਹੈ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਜ਼ਮੀਨ ਐਕਵਾਇਰ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਉੱਥੇ ਵਿਰੋਧ ਕੀਤਾ ਜਾਂਦਾ। ਵਿਰੋਧ ਦੇ ਚੱਲਦਿਆਂ ਪੁਲਿਸ ਨਾਲ ਹੱਥੋਂ ਪਾਈ ਵੀ ਜਿਹੜੇ ਆਹਮੋ ਸਾਹਮਣੇ ਵੀ ਜੇ ਆਪਾਂ ਕਹਿ ਸਕਦੇ ਹਾਂ ਪੁਲਿਸ ਅਤੇ ਕਿਸਾਨ ਹੋਏ ਨੇ, ਜਿਨ੍ਹਾਂ ਨੂੰ ਕਈ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਵੀ ਪੁਲਿਸ ਵੱਲੋਂ ਲਿਆ ਗਿਆ।
ਜੀ
ਹਾਂ, ਇਸੇ ਤਰੀਕੇ ਨਾਲ khadoor Sahib ਏਰੀਏ ਦੇ ਵਿੱਚ ਲਗਾਤਾਰ ਸਿਲਸਿਲਾ ਜਾਰੀ ਹੈ ਜ਼ਮੀਨ ਐਕਵਾਇਰ ਕਰਨ ਦਾ। ਪੁਲਿਸ ਜਿਹੜੀ ਆ ਗਾਂਹ ਦੀ ਗਾਂਹ ਅਗਲੇ ਪਿੰਡਾਂ 'ਚ ਜਾਈ ਜਾ ਰਹੀ ਹੈ।
ਸਿਧਾਰਥ, ਇਹ ਵੀ ਸਮਝਣਾ ਚਾਹੁੰਦੇ ਹਾਂ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਕੀ ਉਹਨਾਂ ਨੂੰ ਇਸ ਜ਼ਮੀਨ ਦਾ ਮੁਆਵਜ਼ਾ ਨਹੀਂ ਮਿਲਿਆ ਜਾਂ ਉਹ ਕਹਿ ਰਹੇ ਨੇ ਕਿ ਸਾਨੂੰ ਮੁਆਵਜ਼ਾ ਘੱਟ ਮਿਲਿਆ?
ਆ ਬਿਲਕੁਲ, ਜੇ ਗੱਲ ਕੀਤੀ ਜਾਵੇ ਕਈ ਕਈ ਪਿੰਡਾਂ ਦੇ ਵਿੱਚ ਜ਼ਮੀਨ ਜਿਹੜੀ ਐਕਵਾਇਰ ਹੋ ਰਹੀ ਹੈ, ਉਸ ਜਗ੍ਹਾ ਤੇ ਪੈਸੇ ਮਿਲ ਚੁੱਕੇ ਨੇ, ਲੇਕਿਨ ਕਿਸਾਨ ਅੱਜ ਇਹ ਦੋਸ਼ ਲਾਉਂਦਾ ਹੋਇਆ ਦਿਖਾਈ ਦੇ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿੱਥੇ ਪੈਸੇ ਨਹੀਂ ਮਿਲੇ ਨੇ ਉਸ ਦੀ ਜ਼ਮੀਨ ਜਿਹੜੀ ਵੀ ਐਕਵਾਇਰ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ।
ਤੁਹਾਡੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਹੋਈ ਹੈ? ਕਿਉਂਕਿ ਇਹ ਸੰਭਵ ਨਹੀਂ ਹੈ ਕਿ ਬਿਨਾਂ ਪੈਸੇ ਦਿੱਤੇ ਜਾਂ ਬਿਨਾਂ ਮੁਆਵਜ਼ਾ ਦਿੱਤੇ ਪੁਲਿਸ ਪ੍ਰਸ਼ਾਸਨ ਉੱਥੇ ਕਬਜ਼ਾ ਲੈਣ ਪਹੁੰਚਿਆ ਹੋਵੇ। ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਹੈ? ਜੀ,
ਫਿਲਹਾਲ ਇਸ ਆਪਾਂ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਸਾਡੀ ਜਿਹੜੀ ਹੈ ਰਾਬਤਾ ਗੱਲਬਾਤ ਹੋ ਰਹੀ ਹੈ, ਹਾਲਾਂਕਿ ਕੋਈ ਉਹਨਾਂ ਨੇ ਫਸਟ ਰਿਐਕਸ਼ਨ ਇਸ ਮਾਮਲੇ ਤੇ ਨਹੀਂ ਦਿੱਤਾ ਸੀ। ਕਿਸਾਨਾਂ ਦੀਆਂ ਬਾਈਟਸ ਜਿਹੜੀਆਂ ਸਾਹਮਣੇ ਆਈਆਂ ਨੇ ਉਹਨਾਂ ਵਿੱਚੋਂ ਉਹ ਆਰੋਪ ਲਗਾਉਂਦੇ ਹੋਏ ਜ਼ਰੂਰ ਦਿਖਾਈ ਦਿੱਤੇ ਨੇ ਕਿ ਇੱਕ ਜਗ੍ਹਾ ਤੇ ਕਿਸੇ ਜਗ੍ਹਾ ਤੇ ਪੈਸੇ ਨਹੀਂ ਮਿਲੇ, ਲੇਕਿਨ ਅੱਧੇ ਨਾਲੋਂ ਜ਼ਿਆਦਾ ਜੇ ਆਪਾਂ ਗੱਲ ਕਰ ਲਈਏ ਤਾਂ ਕਿਸਾਨਾਂ ਕਿਸਾਨਾਂ ਨੂੰ ਜਿਹੜੀ ਹੈ ਪੇਮੈਂਟ ਅਦਾਇਗੀ ਜਿਹੜੀ ਹੋ ਚੁੱਕੀ ਹੋਈ ਹੈ, ਉਸ ਤੋਂ ਬਾਅਦ ਹੀ ਜਿਹੜੀ ਹੈ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ।
ਠੀਕ ਹੈ, ਬਹੁਤ ਧੰਨਵਾਦ ਸਿਧਾਰਥ ਇਸ ਜਾਣਕਾਰੀ ਦੇਣ ਦੇ ਲਈ। ਤਾਂ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਜਿਹੜੀ ਜ਼ਮੀਨ ਹੈ ਉਹ ਕਿਸੇ ਨਾਮ ਹੋਰ ਤੇ ਗਿਰਦਾਵਰੀਆਂ ਹੁੰਦੀਆਂ ਨੇ, ਇਸ ਕਰਕੇ ਵੀ ਕਈ ਵਾਰ ਪੈਸੇ ਦੇ ਲੈਣ ਦੇਣ ਦੀ ਦਿੱਕਤ ਹੁੰਦੀ ਹੈ।
ਸਾਡੀ ਪੁਲਿਸ ਪ੍ਰਸ਼ਾਸਨ ਆ, ਉਹ ਅੱਜ ਸਰਕਾਰ ਦਾ ਪੱਖ ਲੈ ਕੇ ਤੇ ਜਿਹੜੇ ਗਰੀਬ ਕਿਸਾਨ ਆ ਉਹਨਾਂ ਦੀਆਂ ਫਸਲਾਂ ਵਾਹ ਰਹੀ ਹੈ, ਧੜਾ ਧੜ ਉਹਨਾਂ ਦੇ ਕਬਜ਼ੇ ਕਰ ਰਹੀ ਆ।
ਪਰ ਇੱਕ ਵਾਰ ਫੇਰ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਹੋ ਰਿਹਾ ਹੈ, ਜ਼ਮੀਨ ਐਕਵਾਇਰ ਕਰਨ ਦਾ ਵਿਰੋਧ ਹੋ ਰਿਹਾ।
ਛੱਤੀ ਕੀ ਮੁੱਲ ਤੇ ਨੌ ਲੱਖ ਪਾਇਆ ਵਾ, ਨੌ ਲੱਖ ਦਾ ਚਾਰ ਗੁਣਾ ਕੀਤਾ ਇਹਨਾਂ ਨੇ, ਕਿੱਲੇ ਦਾ ਮੁੱਲ ਨੌ ਨਹੀਂ ਸਰਦਾਰ ਜੀ।
ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।
ਜੇ
ਪ੍ਰਸ਼ਾਸਨ ਦੇ ਵਿੱਚ ਕਿਸੇ 'ਚ ਵੀ ਜਿਹੜੇ ਮੁਲਾਜ਼ਮ ਪੂਰੇ ਨਹੀਂ ਹੈਗੇ, ਇਹ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਸਾਡੀਆਂ ਅੱਜ ਐਕਵਾਇਰ ਕਰਨ ਦੀ ਆ, ਵੱਡੇ ਪੱਧਰ ਤੇ ਵੇਖੋ ਪ੍ਰਸ਼ਾਸਨ ਅੱਜ ਲਾਇਆ ਗਿਆ ਵਾ। ਕੀ ਪ੍ਰਸ਼ਾਸਨ ਇੱਥੇ ਸਦਾ ਇਹਨਾਂ ਦੇ ਨਾਲ ਬੈਠਾ ਰਹੂਗਾ?
ਆ ਪਿੰਡ ਢੇਰ ਮਹਾਂਪੁਰਖਾਂ ਵਿਖੇ ਅੱਜ ਜਬਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਪੰਜਾਬ ਸਰਕਾਰ।
ਤੇ ਜਿਹੜੀ ਸਾਡੀ ਪੁਲਿਸ ਪ੍ਰਸ਼ਾਸਨ ਆ, ਉਹ ਅੱਜ ਸਰਕਾਰ ਦਾ ਪੱਖ ਲੈ ਕੇ ਤੇ ਜਿਹੜੇ ਗਰੀਬ ਕਿਸਾਨ ਆ ਉਹਨਾਂ ਦੀਆਂ ਫਸਲਾਂ ਵਾਹ ਰਹੀ ਹੈ, ਧੜਾ ਧੜ ਉਹਨਾਂ ਦੇ ਕਬਜ਼ੇ ਕਰ ਰਹੀ ਆ।
ਛੱਤੀ ਕੀ ਮੁੱਲ ਤੇ ਨੌ ਲੱਖ ਪਾਇਆ ਵਾ, ਨੌ ਲੱਖ ਦਾ ਚਾਰ ਗੁਣਾ ਕੀਤਾ ਇਹਨਾਂ ਨੇ, ਕਿੱਲੇ ਦਾ ਮੁੱਲ ਨੌ ਨਹੀਂ ਸਰਦਾਰ ਜੀ। ਜੇ
ਪ੍ਰਸ਼ਾਸਨ ਦੇ ਵਿੱਚ ਕਿਸੇ 'ਚ ਵੀ ਜਿਹੜੇ ਮੁਲਾਜ਼ਮ ਪੂਰੇ ਨਹੀਂ ਹੈਗੇ, ਇਹ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਸਾਡੀਆਂ ਅੱਜ ਐਕਵਾਇਰ ਕਰਨ ਦੀ ਆ, ਵੱਡੇ ਪੱਧਰ ਤੇ ਵੇਖੋ ਪ੍ਰਸ਼ਾਸਨ ਅੱਜ ਲਾਇਆ ਗਿਆ ਵਾ। ਕੀ ਪ੍ਰਸ਼ਾਸਨ ਇੱਥੇ ਸਦਾ ਇਹਨਾਂ ਦੇ ਨਾਲ ਬੈਠਾ ਰਹੂਗਾ?
ਜੋ ਅੱਜ ਪੰਜਾਬ ਤੇ ਸੈਂਟਰ ਸਰਕਾਰ ਦਾ ਵਤੀਰਾ ਬਹੁਤ ਜਿਹੜਾ ਵਾ ਕਿਸਾਨਾਂ ਪ੍ਰਤੀ ਬਹੁਤ ਮਾੜਾ ਨਿਕਲਿਆ ਵਾ। ਪੁੱਤਾਂ ਵਾਂਗੂ ਕਿਸਾਨਾਂ ਦੀ ਫਸਲ ਪਾਲੀ, ਮੱਕੀ ਹੋਰ ਵੀਹਾਂ ਦਿਨਾਂ ਤੱਕ ਵੱਢਣ ਵਾਲੀ ਸੀ, ਉਹ ਮੱਕੀ ਦਾ ਸਾਰਾ ਤਹਿਸ ਨਹਿਸ ਕੀਤਾ ਸਰਕਾਰ ਨੇ। ਤੇ ਪੰਜਾਬ ਤੇ ਸੈਂਟਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬਾਈ ਇਹ ਤੁਹਾਨੂੰ ਖਮਿਆਜਾ ਭੁਗਤਣਾ ਪਊਗਾ। ਜੇ ਕਿਤੇ ਪੁਲਿਸ ਪ੍ਰਸ਼ਾਸਨ ਦੀ ਮੰਗ ਕਰਦੇ ਆ ਲੋਕ ਵੀ ਸਾਡੀਆਂ ਚੋਰੀਆਂ ਡਕੈਤੀਆਂ ਹੁੰਦੀਆਂ ਵਾ, ਤੇ ਐਸਐਸਪੀ ਸਾਹਿਬ ਤਰਨਤਾਰਨ ਦਾ ਇਹ ਹੁਕਮ ਹੁੰਦਾ ਵਾ ਵੀ ਜਿਹੜੀ ਸਾਡੇ ਕੋਲ ਪੁਲਿਸ ਨਹੀਂ ਹੈਗੀ, ਅੱਜ ਧਾੜਾਂ ਦੀਆਂ ਧਾੜਾਂ ਪੁਲਿਸ ਦੀਆਂ ਲਾ ਕੇ ਹੋਰ ਸਿਵਲ ਪ੍ਰਸ਼ਾਸਨ ਲਾ ਕੇ ਤੇ ਲੋਕਾਂ ਦੀਆਂ ਪੈਲੀਆਂ ਤੇ ਕਬਜ਼ੇ ਕੀਤੇ ਆ।